ਸਤਿ ਸ਼੍ਰੀ ਅਕਾਲ ਜੀ। ਜਿਹੜਾ ਮੈਂ ਕੋਰਡ ਸੈਟ ਵੀਅਰ ਕੀਤਾ, ਇਹ ਹੈਗਾ ਪਿਓਰ ਕਾਟਨ ਦੇ ਵਿੱਚ, ਬਹੁਤ ਹੀ ਮੁਲਾਇਮ ਤੇ ਸੌਫਟ ਆ ਇਹ। ਤੇ ਤੁਹਾਨੂੰ ਇਹਦੇ ਵਿੱਚ ਥੱਲੇ ਦੇਖੋ, ਲਾਈਨਿੰਗ ਵੀ ਨਹੀਂ ਲੱਗੀ ਹੋਈ, ਬਹੁਤ ਮੁਲਾਇਮ ਆ, ਪ੍ਰਿੰਟ ਬਣਿਆ ਹੋਇਆ, ਸੌਫਟ ਪਿਓਰ ਕਾਟਨ ਆ। ਤੇ ਸਾਨੂੰ ਨਾ ਕਾਫੀ ਕਮੈਂਟ ਕਰ ਰਹੇ ਸੀਗੇ ਕਿ ਸਾਈਜ਼ਸ ਦੇ ਵਿੱਚ ਵੀ ਨਹੀਂ ਪਤਾ ਲੱਗਦਾ। ਸੋ ਆਪਾਂ ਤੁਹਾਨੂੰ ਦੱਸ ਦਿੰਦੇ ਆ, ਜਿਹੜਾ ਮੇਰੇ ਸਾਈਜ਼ ਪਾਇਆ ਹੋਇਆ ਇਹ ਲਾਰਜ ਸਾਈਜ਼ ਆ ਤੇ ਜਿਹੜਾ ਆਹ ਵਾਲਾ ਇਹ ਡਬਲ ਐਕਸਲ ਸਾਈਜ਼ ਆ। ਇਹ ਹੈਗਾ ਡਬਲ ਐਕਸਲ ਸਾਈਜ਼ ਆ, ਵੇਖੋ। ਤੇ ਆਪਾਂ ਤੁਹਾਨੂੰ ਮੈਜ਼ਰ ਕਰਕੇ ਦਿਖਾਉਂਦੇ ਆ ਇਹ ਲੈਂਥ ਵਗੈਰਾ। ਇਹ ਜ਼ਰੂਰੀ ਨਹੀਂ ਵੀ ਤੁਹਾਨੂੰ ਲੈਂਥ ਇੰਨੀ ਚਾਹੀਦੀ ਹੈ ਜਿੰਨੀ ਇਹ ਹੈਗੀ ਹੈ। ਇਹਦਾ ਜਿਹੜਾ ਫਰੰਟ ਹੈਗਾ ਵਾ ਉਹ ਥੋੜਾ ਜਿਹਾ ਉੱਚਾ, ਇਹ ਹੈਗਾ ਅਠਾਈ, ਜਿਹੜਾ ਬੈਕ ਆ ਉਹ ਹੈਗੀ ਹੈ ਬੱਤੀ। ਸੋ ਨਾਰਮਲ ਲੈਂਥ ਆ, ਮਤਲਬ ਕਿ ਤੁਹਾਡੇ ਜਿਹੜੀ ਬੈਕ ਹੈਗਾ ਗੋਡਿਆਂ ਤੋਂ ਨੀਚੇ ਆ ਜਾਊਗਾ। ਤੇ ਚੈਸਟ ਆਪਾਂ ਮਿਣ ਲੈਂਦੇ ਆ। ਸੋ ਇਹ ਥੋੜੇ ਲੂਜ਼ ਹੀ ਹੁੰਦੇ ਆ, ਇਹ ਕੋਈ ਐ ਨਹੀਂ ਆਪਾਂ ਨੂੰ ਪ੍ਰੋਪਰ ਫਿਟਿੰਗ ਚਾਹੀਦੀ ਹੈ ਇਹਨਾਂ ਦੀ। ਸੋ ਜਿਹੜੀ ਚੈਸਟ ਹੈਗੀ ਆ ਉਹ ਹੈਗੀ ਆ ਇੱਕੀ। ਸੋ ਜਿਨ੍ਹਾਂ ਦੀ ਚੈਸਟ ਮਤਲਬ ਕਿ ਵੀਹ, ਉੱਨੀ, ਇੱਕੀ ਇੱਥੇ ਤੱਕ ਆਉਂਦੀ ਹੈ ਨਾ, ਉਹਨਾਂ ਦੇ ਵਧੀਆ, ਮਤਲਬ ਇੱਕੀ ਤੋਂ ਵੱਧ ਨਾ ਹੋਵੇ, ਇੱਕੀ ਤੋਂ ਘੱਟ ਹੀ ਹੋਵੇ, ਉਹਨਾਂ ਦੇ ਵਧੀਆ ਫਿਟਿੰਗ ਆ ਜੂਗੀ ਇਹਦੀ। ਤੇ ਆਪਾਂ ਤੁਹਾਨੂੰ ਆ ਵੀ ਮੈਜ਼ਰ ਕਰਕੇ ਦਿਖਾ ਦਿੰਨੇ ਆ। ਇਹ ਵੀ ਪੂਰੇ ਮਤਲਬ ਖੁੱਲੇ ਆ, ਕੋਈ ਇਦਾਂ ਨਹੀਂ, ਬਿਲਕੁਲ ਵੀ ਟਾਈਟ ਨੇ, ਜਿੱਦਾਂ ਪਜਾਮੇ ਹੁੰਦੇ ਆ ਨਾ ਉਵੇਂ ਬਣੇ ਹੋਏ ਆ ਪਲਾਜ਼ੋ ਇਹ। ਸੋ ਇਹਦੀ ਜਿਹੜੀ ਲੈਂਥ ਆ ਇਹ ਹੈਗੀ ਆ ਉਨੰਚਾਸ। ਸੋ ਜੇ ਤੁਹਾਡੇ ਸੈਂਤੀ, ਅਠੱਤੀ, ਉਨੰਚਾਸ ਆਉਂਦੀ ਹੈ ਨਾ ਤਾਂ ਆਰਾਮ ਨਾਲ ਫਿੱਟ ਆ ਜਾਊਗਾ, ਕਿਉਂਕਿ ਥੋੜਾ ਜਿਹਾ ਉੱਪਰੋਂ ਆਪਾਂ ਫੋਲਡ ਵੀ ਕਰ ਸਕਦੇ ਹਾਂ। ਸੋ ਇਹਦਾ ਪ੍ਰਾਈਸ ਆਪਾਂ ਮੈਂਸ਼ਨ ਕੀਤਾ ਹੋਇਆ, ਆਪਣਾ ਆਰਡਰ ਪਲੇਸ ਕਰ ਦਿਓ, ਕਿਉਂਕਿ ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਇੱਕ ਤਾਂ ਮੈਂ ਆਪਣੇ ਲਈ ਰੱਖ ਲਿਆ। ਸੋ ਸਿਰਫ ਇਸ time double X L size available ਹੈਗਾ ਆਪਣੇ ਕੋਲੇ। ਸੋ ਇੱਕ ਹੀ ਪੀਸ ਆ, ਆਰਡਰ ਪਲੇਸ ਕਰ ਦਿਓ। ਬਾਕੀ ਬਹੁਤ ਸਾਰੇ ਕੋਰਡ ਸੈਟ ਆ ਵੇਖੋ, ਕਿਉਂਕਿ ਨਾਲ ਦੇ ਸ਼ੋਰੂਮਸ ਤਾਂ ਹਜੇ ਕੰਮ ਚੱਲੀ ਜਾਂਦਾ, ਉਹਦੀ ਆਪਾਂ ਓਪਨਿੰਗ ਕਰਾਂਗੇ, ਡੇਟ ਅਨਾਉਂਸ ਕਰਾਂਗੇ, ਓਨਾ ਟਾਈਮ ਆਪਾਂ ਇੱਥੇ ਹੀ ਲਗਾਤੇ ਆਪਣੇ ਇਹੀ ਸ਼ੋਰੂਮ ਦੇ ਵਿੱਚ। ਸੋ ਤੁਸੀਂ ਇੱਥੇ ਆ ਕੇ ਵੀ ਲੈ ਸਕਦੇ ਹੋ ਇਹ ਵਾਲੇ ਕੋਰਡ ਸੈਟ ਤੇ ਡਰੈਸਸ। Fanostyle Mullapur ਲੈ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਤੇ ਆਪਣੇ ਬਹੁਤ ਸਾਰੇ ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਨਾਈਟ ਸੂਟ ਵੀ ਬਣ ਕੇ ਆਏ ਨੇ, ਆਪਾਂ ਛੇਤੀ ਉਹਨਾਂ ਦੀ ਵੀ ਵੀਡੀਓ ਪਾਵਾਂਗੇ। ਸੋ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਵੇਖਣ ਲਈ, ਸੂਟ, ਲਹਿੰਗੇ, ਕੋਰਡ ਸੈਟ, ਡਰੈਸਸ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ Fanostyle ਜ਼ਰੂਰ ਫੋਲੋ ਕਰ ਲਓ।